ਮੈਂ ਕਿਹਾ ਪਤਾ ਨਹੀਂ ਵਰਿੰਦਰ ਨੇ ਆਉਣਾ ਨਹੀਂ।
जो हमसे टकराएगा,
चूर चूर हो जाएगा।
ਵਾਲਮੀਕੀ ਜੋਤ ਵਾਲਮੀਕੀ ਜੋਤ ਜੈ ਭੀਮ!
ਜਗਦੀ ਰਹੇ। ਜਗਦੀ ਰਹੇ। ਜੈ ਭਾਰਤ!
ਜੈ ਭੀਮ!
ਜੈ ਭਾਰਤ!
ਵਾਲਮੀਕੀ ਸ਼ਕਤੀ ਵਾਲਮੀਕੀ ਸ਼ਕਤੀ जो हमसे टकराएगा,
ਅਮਰ ਰਹੇ। ਅਮਰ ਰਹੇ। चूर चूर हो जाएगा।
जो हमसे टकराएगा,
चूर चूर हो जाएगा।
ਜੈ ਭੀਮ!
ਜੈ ਭਾਰਤ!
ਜੈ ਭੀਮ!
ਜੈ ਭਾਰਤ!
ਭਗਵਾਨ ਵਾਲਮੀਕਿ ਮਹਾਰਾਜ ਕੀ ਜੈ। ਅੱਜ ਬੜੀ ਦੁੱਖ ਦੇ ਨਾਲ ਕਹਿਣੇ ਪੈਂਦਾ, ਕਦੀ ਤਾਂ ਸਾਨੂੰ ਲੋਕਾਂ ਨੂੰ ਪਸੰਦ ਨਹੀਂ ਕੀਤਾ ਜਾਂਦਾ। ਅੱਜ ਸ਼ਰੇਆਮ ਸੈਨਿਕ ਸਕੂਲ ਕਪੂਰਥਲੇ ਦਾ, ਉੱਥੇ ਪ੍ਰਭੂ ਵਾਲਮੀਕਿ ਮਹਾਰਾਜ ਜੀ ਦੇ ਬਲੇਡ ਐਦਾਂ ਪੋਸਟਰ ਤੇ ਮਾਰੇ ਹੋਏ, ਜਿਹਦੇ ਨਾਲ ਵਾਲਮੀਕਿ ਸਮਾਜ ਨੇ ਜਦੋਂ ਦੇਖਿਆ, ਰੋ ਪਿਆ ਪੂਰਾ ਸਮਾਜ। ਅੱਜ ਬੜੀ ਦੁੱਖ ਦੀ ਘੜੀ ਆ ਇਹ। ਸਾਡਾ ਕਪੂਰਥਲੇ ਦਾ ਪ੍ਰਸ਼ਾਸਨ ਪਤਾ ਨਹੀਂ ਕੀ ਕਰ ਰਿਹਾ ਵਾ। ਸ਼ਰੇਆਮ ਹੀ ਗੁੰਡਾਗਰਦੀ ਜਿਹੜੀ ਇਹ ਕਪੂਰਥਲੇ ਦੇ ਵਿੱਚ ਅੱਜ ਦੇਖੀ ਗਈ।
ਸਾਨੂੰ ਪੁਲਿਸ ਪ੍ਰਸ਼ਾਸਨ ਨੇ, SHO ਸਾਹਿਬ, ਨਾਹਰ ਸਾਹਿਬ ਨੇ, ਡਿਪਟੀ ਸਾਹਿਬ ਨੇ, ਉਹਨਾਂ ਨੇ ਆਸ਼ਵਾਸਨ ਦਵਾਇਆ ਵਾ। ਹੁਣ ਪਹਿਲੇ ਦੇਖ ਲਓ, ਡੀਸੀ ਚੌਂਕ ਪੂਰਾ ਬੰਦ ਕੀਤਾ ਪਿਆ ਸੀ। ਉਹਨਾਂ ਨੇ ਕਿਹਾ ਕਿ 2-4 ਘੰਟਿਆਂ ਦੇ ਵਿੱਚ ਸਾਡੀਆਂ ਟੀਮਾਂ ਲੱਗ ਚੁੱਕੀਆਂ ਵੀ ਆ, ਕੈਮਰੇ ਚੈੱਕ ਹੋ ਰਹੇ ਆ ਤੇ ਤੁਸੀਂ ਪੁਲਿਸ, ਤਿਉਹਾਰ ਚੱਲ ਰਹੇ ਆ ਤੁਹਾਡੇ, ਤੁਸੀਂ ਆਪਣੇ ਮੰਦਰਾਂ ਦੇ ਵਿੱਚ ਜਾ ਕੇ ਉਹਨਾਂ ਦੀ ਤਿਆਰੀਆਂ ਕਰੋ। 2 ਘੰਟੇ ਤੱਕ FIR ਵੀ ਤਾਂ ਬੰਦੇ ਵੀ ਅਸੀਂ ਅੰਦਰ ਕਰ ਦਾਂਗੇ। ਇਸ ਕਰਕੇ ਇਹ ਖੋਲ੍ਹਿਆ। ਜੇ ਤਾਂ ਬੰਦੇ ਅੱਜ ਨਾ ਅੰਦਰ ਹੋਏ, ਸਵੇਰੇ ਹੋਰ ਕੁਝ ਰਣਨੀਤੀ ਇਹਦੀ ਬਣਾਈ ਜਾਏਗੀ।
ਜੇ ਗੱਲ ਕੀਤੀ ਜਾਵੇ ਕਿ ਇਹ ਕੋਈ ਤੁਹਾਨੂੰ ਕੀ ਲੱਗਦਾ, ਕੋਈ ਸਿਆਸੀ ਮੁੱਦਾ ਵਾ ਇਹ?
ਦੇਖੋ, ਸਿਆਸਤ ਲੋਕ ਕਰ ਸਕਦੇ ਆ ਕਈ ਜੀ, ਸਿਆਸੀ ਹੋ ਸਕਦਾ ਵਾ। ਪਿਛਲੇ ਦਿਨੀ ਅਸੀਂ ਕਾਨਫਰੰਸ ਇੱਕ ਕੀਤੀ ਸੀਗੀ, ਕੀ ਪਤਾ ਉਹਨਾਂ ਦੇ ਵਿੱਚ ਕੋਈ ਛੇੜਖਾਨੀ ਨਾ ਹੋਵੇ, ਕੁਝ ਬੰਦੇ ਜਾਣਬੁੱਝ ਕੇ ਕਰਦੇ ਹੋਣ। ਇਹ ਹੋ ਸਕਦੀ, ਬਿਲਕੁਲ ਹੋ ਸਕਦੀ, ਇਹਦੀ ਵੀ ਡੂੰਘਾਈ ਤੱਕ ਕਾਰਵਾਈ ਹੋਣੀ ਚਾਹੀਦੀ ਹੈ।
ਤੁਹਾਨੂੰ ਕਿਸੇ ਤੇ ਕੋਈ ਸ਼ੱਕ ਵਗੈਰਾ ਹੈਗਾ?
ਨਹੀਂ, ਦੇਖੋ, ਸਾਨੂੰ ਹਾਲੇ ਤੱਕ ਤਾਂ ਕਿਸੇ ਦੇ ਸ਼ੱਕ ਨਹੀਂ ਆ, ਤੇ ਜੇ ਸ਼ੱਕ ਪੈ ਗਿਆ ਉਹ ਹੋਇਆ ਤਾਂ ਫਿਰ ਅਸੀਂ ਜਿੱਦਾਂ ਉਹਨਾਂ ਨੇ ਸਾਡੇ ਬਲੇਡ ਮਾਰੇ ਆ, ਅਸੀਂ ਵੀ ਉਹਨਾਂ ਦੇ ਮਾਰਾਂਗੇ।
ਇਸ ਤੋਂ ਅਗਲੀ ਰਣਨੀਤੀ ਜਿਹੜੀ ਹੈ ਤੁਹਾਡੇ ਵੱਲੋਂ ਕੀ ਕੀਤੀ ਜਾਊਗੀ ਜੇ ਜਲਦੀ ਤੁਹਾਨੂੰ ਇਨਸਾਫ ਨਾ ਮਿਲਿਆ ਤਾਂ?
ਦੇਖੋ, ਜੇ ਨਾ ਇਨਸਾਫ ਮਿਲਿਆ, ਅਸੀਂ ਫਿਰ ਆਪਣਾ ਦਿਹਾੜਾ ਰਹਿਣ ਦਾਂਗੇ ਮਨਾਉਣ ਨੂੰ। ਕਪੂਰਥਲਾ ਸ਼ਹਿਰ ਹੋਏਗਾ ਬੰਦ ਬਿਲਕੁਲ ਮੁਕੰਮਲ ਤੌਰ ਤੇ। ਜਿਹਨੂੰ ਜੇ ਕੋਈ ਸ਼ੱਕ ਹੋਊਗਾ ਤਾਂ ਉਹ ਸ਼ੱਕ ਵੀ ਕੱਢ ਲਵੇ ਆਪਣਾ। ਜੇ ਮੁਜਰਿਮ ਨਾ ਫੜਿਆ ਗਿਆ, ਪ੍ਰਸ਼ਾਸਨ ਦੀ ਜ਼ਿੰਮੇਵਾਰੀ ਆ, ਹੁਣ ਉਹਨਾਂ ਨੇ ਲਈ ਆ, ਇਹ ਤੁਸੀਂ ਪ੍ਰਸ਼ਾਸਨ ਨਾਲ ਗੱਲ ਕਰ ਸਕਦੇ ਹੋ।
ਇਹ ਕਿਤੇ ਲੱਗਦਾ ਨਹੀਂ ਕਿ ਜਿਹੜੀ ਕਿ ਤੁਹਾਡੀ ਪ੍ਰੈਸ ਕਾਨਫਰੰਸ ਨੂੰ ਲੈ ਕੇ ਕਿਤੇ ਨਾ ਕਿਤੇ ਕਹਿ ਲਓ ਕਿ ਵਿਰੋਧੀ ਧਿਰ ਜਾਂ ਕੋਈ ਹੋਰ ਵੀ ਕੋਈ ਸਿਆਸਤ ਚੱਲ ਰਿਹਾ?
ਨਹੀਂ, ਦੇਖੋ, ਮੈਂ ਉਨੀ ਦੇਰ ਨਹੀਂ ਬੋਲਣਾ ਕਿਸੇ ਦੇ ਵੀ ਖਿਲਾਫ ਜਿੰਨੀ ਦੇਰ ਤੱਕ ਸਾਨੂੰ ਪਤਾ ਨਹੀਂ। ਉਹ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਦਿੱਤਾ ਵਾ, ਜੇ ਕੋਈ ਵਿਰੋਧੀ ਧਿਰ ਜਾਂ ਕੋਈ ਵੀ, ਕਪੂਰਥਲਾ ਹੈਗਾ ਸਾਡਾ ਸਾਂਝਾ ਆਪਣਾ, ਪਰ ਜੇ ਇੱਥੇ ਕੋਈ ਗੜਬੜੀ ਕਰੇਗਾ ਤਾਂ ਬਖਸ਼ਿਆ ਨਹੀਂ ਜਾਏਗਾ ਉਹਨੂੰ, ਇਹ ਬਿਲਕੁਲ ਨਹੀਂ ਬਖਸ਼ਿਆ ਜਾਏਗਾ ਉਹਨੂੰ।
ਸਾਰਾ ਸਮਾਜ ਜਿਹੜਾ ਇਕੱਠਾ ਹੋਇਆ।
ਜੈ ਵਾਲਮੀਕੀ, ਹਰ ਹਰ ਵਾਲਮੀਕੀ ਜੀ।
ਉੱਚੀ ਬੋਲੋ ਥੋੜ੍ਹਾ।
ਅੱਜ ਅਸੀਂ ਡੀਸੀ ਚੌਂਕ ਵਿਖੇ ਜਿਹੜਾ ਸਾਡੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ ਜਿਹੜੇ ਇਕੱਠੇ ਹੋਏ ਆ ਕਿ ਜਿਹੜਾ ਕਿ ਇੱਕ ਸੈਨਿਕ ਸਕੂਲ ਦੇ ਲਾਗੇ ਭਗਵਾਨ ਵਾਲਮੀਕ ਮਹਾਰਾਜ ਦੇ ਪ੍ਰਗਟ ਦਿਹਾੜੇ ਨੂੰ ਲੈ ਕੇ ਇੱਕ ਬੋਰਡ ਜਿਹੜਾ ਲਗਾਇਆ ਪਿਆ ਸੀਗਾ, ਉਹ ਬੋਰਡ ਜਿਹੜਾ ਪਾੜਿਆ ਗਿਆ, ਬਲੇਡ ਮਾਰ ਕੇ ਉਹ ਪਾੜ ਕੇ ਜਿਹੜਾ ਸਿੱਟਿਆ ਹੋਇਆ ਸੀਗਾ, ਤੇ ਜਿਸ ਨੂੰ ਸਾਨੂੰ ਪਤਾ ਲੱਗਾ ਤੇ ਸਾਡਾ ਸਮੁੱਚਾ ਸਮਾਜ ਜਿਹੜਾ ਅੱਜ ਇਕੱਠਾ ਹੋਇਆ ਤੇ ਡੀਸੀ ਚੌਂਕ ਜਿਹੜਾ ਬੰਦ ਕੀਤਾ ਤੇ ਸਾਡੀਆਂ ਧਾਰਮਿਕ ਭਾਵਨਾ ਜਿਹੜੀਆਂ ਹਰਟ ਹੋਈਆਂ ਤੇ ਉਹਨੂੰ ਲੈ ਕੇ ਜਿਹੜਾ ਆ ਸਾਡੇ ਸਮਾਜ ਵਿੱਚ ਬੜਾ ਵੱਡਾ ਰੋਸ ਪਾਇਆ ਜਾ ਰਿਹਾ, ਇਸ ਕਰਕੇ ਜਿਹੜਾ ਡੀਸੀ ਚੌਂਕ ਬੰਦ ਕੀਤਾ ਜੀ।
ਜਿੱਦਾਂ ਕਿ ਦੇਖਿਆ ਜਾਵੇ ਵਾਲਮੀਕ ਜਨਮ ਉਤਸਵ ਵੀ ਜਿਹੜਾ ਹੈਗਾ ਵਾ ਉਹ ਨੇੜੇ ਆ ਗਿਆ ਵਾ, ਤੇ ਫਿਰ ਇਸ ਤਰ੍ਹਾਂ ਦੇ ਸ਼ਹਿਰ ਦੇ ਵਿੱਚ ਕੰਮ ਹੋ ਰਿਹਾ, ਕੀ ਕਹਿਣਾ ਚਾਹੋਗੇ?
ਇਹ ਅੱਜ ਕੋਈ ਨਵੀਂ ਗੱਲ ਨਹੀਂ ਹੈ ਜੀ, ਇਹ ਤੋਂ ਪਹਿਲਾਂ ਵੀ ਭਗਵਾਨ ਵਾਲਮੀਕ ਮਹਾਰਾਜ ਪ੍ਰਗਟ ਦਿਹਾੜੇ ਕਾਫੀ ਸਮੇਂ ਤੋਂ ਚੱਲਦੇ ਆ ਰਹੇ ਆ।
ਤੇ ਇਹ ਤੋਂ ਪਹਿਲਾਂ ਵੀ ਭਗਵਾਨ ਵਾਲਮੀਕਿ ਮਹਾਰਾਜ ਦੇ ਬੋਰਡ ਜਿਹੜੇ ਆ ਕਾਫੀ ਇਹ ਇੱਥੇ ਕਪੂਰਥਲੇ ਸ਼ਰਾਰਤੀ ਅਨਸਰ, ਕੁਝ ਸ਼ਰਾਰਤੀ ਅਨਸਰ ਜਿਹੜੇ ਆ ਉਹ ਪਾੜਦੇ ਰਹਿੰਦੇ ਆ। ਕਈ ਵਾਰੀ FIR ਦਰਜ ਵੀ ਹੋਈਆਂ, ਪਰ ਅੱਜ ਤੱਕ ਉਹ ਬੰਦੇ ਅੱਜ ਤੱਕ ਟ੍ਰੇਸ ਨਹੀਂ ਕੀਤੇ ਪੁਲਿਸ ਨੇ ਕਦੀ।
ਕਿਤੇ ਇਹ ਤਾਂ ਨਹੀਂ ਕਿ ਕੱਲ੍ਹ ਵਾਲੇ ਜਿਹੜੀ ਕਿ ਪ੍ਰੈਸ ਮੀਟਿੰਗ ਨੂੰ ਲੈ ਕੇ ਕਹਿ ਲਓ ਕਿ ਹੋਰ ਮਾਹੌਲ ਨੂੰ ਖਰਾਬ ਕਰਨ ਲਈ ਇੱਧਰ ਕੋਈ ਸਿਆਸਤ ਚੱਲੀ ਗਈ ਹੋਵੇ?
ਨਹੀਂ, ਕੋਈ ਇੱਦਾਂ ਦੀ ਗੱਲ ਲੱਗਦੀ ਤੇ ਨਹੀਂ ਆ। ਬਾਕੀ ਪੁਲਿਸ ਜਿਹੜੀ ਜਾਂਚ ਕਰੇ, ਜੇ ਕੋਈ ਇੱਦਾਂ ਦੀ ਕੋਈ ਗੱਲ, ਕੋਈ ਦੋਸ਼ੀ ਜੇ ਕੋਈ ਪਾਇਆ ਜਾਂਦਾ ਆ ਤੇ ਪੁਲਿਸ ਨੇ ਸਾਡੇ ਨਾਲ ਆਸ਼ਵਾਸਨ ਦਿੱਤਾ ਆ ਕਿ ਅਸੀਂ ਉਹਨੂੰ ਬਖਸ਼ਾਂਗੇ ਨਹੀਂ ਤੇ ਸਮਾਜ ਵੀ ਨਹੀਂ ਉਹਨੂੰ ਬਖਸ਼ੇਗਾ।
ਤੁਸੀਂ ਆਪਣੇ ਸਮਾਜ ਦੇ ਨਾਲ ਖੜੇ ਆ?
ਅਸੀਂ ਆਪਣੇ ਸਮਾਜ ਨਾਲ ਚਟਾਨ ਵਾਂਗ ਖੜੇ ਆ ਜੀ। ਸਾਡਾ
ਵਾਲਮੀਕ ਮਹਾਰਾਜ ਦੀਆਂ ਫੋਟੋਆਂ ਦੇ ਨਾਲ ਹੀ ਛੇੜਛਾੜ ਕਿਉਂ ਕੀਤੀ ਜਾਂਦੀ ਹੈ?
ਉਹ ਤਾਂ ਕੀਤੀ ਜਾਂਦੀ ਕਿਉਂਕਿ ਸਾਡੇ ਜਿੰਨੇ ਵੀ ਅੱਜ ਵੀ ਵਿਤਕਰਾ ਜਿਹੜਾ ਸਦੀਆਂ ਤੋਂ ਸਾਡੇ ਸਮਾਜ ਨਾਲ ਹੁੰਦਾ ਆ ਰਿਹਾ, ਅੱਜ ਵੀ ਸਾਡੇ ਲੋਕ ਜਿਹੜੇ ਵਿਤਕਰਾ ਕਰਦੇ ਆ।
ਜੇ ਪੁਲਿਸ ਦਾ ਆਸ਼ਵਾਸਨ ਜੇ ਕਿਤੇ ਠੰਡੇ ਬਸਤੇ ਦੇ ਵਿੱਚ ਪੈ ਗਿਆ ਤੇ ਫਿਰ ਕੀ ਤੁਹਾਡੇ ਵੱਲੋਂ ਰਣਨੀਤੀ ਕੀਤੀ ਜਾਊ?
ਕੋਮਲ ਸਹੋਤਾ ਜੀ ਸਾਡੇ ਨੌਜਵਾਨ ਸਭਾ ਦੇ ਪ੍ਰਧਾਨ ਆ, ਇਹਨਾਂ ਨੇ ਇਹ ਵੀ ਗੱਲ ਕਹੀ ਆ ਕਿ ਜੇਕਰ ਪ੍ਰਸ਼ਾਸਨ ਨੇ ਸਾਡੀ ਕੱਲ੍ਹ ਤੱਕ ਦੋਸ਼ੀ ਨਾ ਪਕੜਿਆ ਤੇ ਕਪੂਰਥਲਾ ਬੰਦ ਦੀ ਕਾਲ ਵੀ ਦਿੱਤੀ ਜਾ ਸਕਦੀ ਹੈ ਜੀ।
ਸੈਨਿਕ ਸਕੂਲ ਦੇ ਬਾਹਰ ਕਿ ਬੋਰਡ ਵੀ ਕਹਿ ਲਓ ਕਿ ਕਿਸੇ ਨੇ ਸ਼ਰਾਰਤ ਕਰਕੇ ਫਾੜੇ ਪਏ ਆ, ਉਸ ਸੰਬੰਧੀ ਵਾਲਮੀਕਿ ਸਮਾਜ ਯੂਥ ਇਕੱਠਾ ਵੀ ਹੋਇਆ ਵਾ, ਤਾਂ ਪੁਲਿਸ ਵੀ ਮੌਕੇ ਤੇ ਪਹੁੰਚੀ ਹੈ। ਕੀ ਅਗਲੀ ਕਾਰਵਾਈ ਕੀ ਰਹੂਗੀ ਪੁਲਿਸ ਦੀ?
ਅਸੀਂ ਇਹਨਾਂ ਦਾ ਜਿਹੜਾ ਬਿਆਨ ਦਰਜ ਕਰਕੇ ਹੁਣੇ ਜਿੰਨੇ ਵੀ ਫਿਲਹਾਲ ਤੇ ਅਸੀਂ ਅਨਨੋਨ ਦੇ ਖਿਲਾਫ FIR ਦਰਜ ਕਰ ਰਹੇ ਹਾਂ ਤੇ ਸਾਡੀਆਂ ਪੁਲਿਸ ਟੀਮਾਂ।